ਕਿਸਾਨ ਆਪਣੀ ਵੀਲ੍ਹਚੇਅਰ ਦੀ ਮਦਦ ਨਾਲ ਕਰੀਬ 150 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਤੋਂ ਖਨੌਰੀ ਪਹੁੰਚਿਆ। ਦੱਸ ਦੇਈਏ ਕਿ 5 ਏਕੜ ਦਾ ਮਾਲਕ 5 ਦਿਨਾਂ 'ਚ ਖਨੌਰੀ ਸਰਹੱਦ ਤੇ ਪਹੁੰਚਿਆ। ਕਿਸਾਨ ਦਾ ਕਹਿਣਾ ਹੈ ਕਿ ਸਾਡੀ ਜ਼ਮੀਰ ਅਜੇ ਵੀ ਜ਼ਿੰਦਾ ਹੈ। ਦੱਸ ਦੇਈਏ ਕਿ ਅਪਾਹਿਜ ਕਿਸਾਨ ਅਤੇ ਰਾਤ ਸਮੇਂ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ। ਕਿਸਾਨ ਕਹਿੰਦਾ ਹੈ ਕਿ ਮੈਨੂੰ ਕਦੇ ਵੀ ਠੰਡ ਆਪਣੇ ਟੀਚੇ ਤੋਂ ਰੋਕ ਨਹੀਂ ਸਕੀ। ਹੁਣ ਅਸੀਂ ਦਿੱਲੀ ਜਾਣ ਦਾ ਟੀਚਾ ਮਿੱਥਿਆ ਹੋਇਆ ਹੈ ਤੇ ਜਾ ਕੇ ਹੀ ਰਵਾਂਗੇ। ਕਿਸਾਨ ਆਪਣੀ ਵੀਲ੍ਹਚੇਅਰ ਦੀ ਮਦਦ ਨਾਲ ਕਰੀਬ 150 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਤੋਂ ਖਨੌਰੀ ਪਹੁੰਚਿਆ। ਦੱਸ ਦੇਈਏ ਕਿ 5 ਏਕੜ ਦਾ ਮਾਲਕ 5 ਦਿਨਾਂ 'ਚ ਖਨੌਰੀ ਸਰਹੱਦ ਤੇ ਪਹੁੰਚਿਆ। ਕਿਸਾਨ ਦਾ ਕਹਿਣਾ ਹੈ ਕਿ ਸਾਡੀ ਜ਼ਮੀਰ ਅਜੇ ਵੀ ਜ਼ਿੰਦਾ ਹੈ। ਦੱਸ ਦੇਈਏ ਕਿ ਅਪਾਹਿਜ ਕਿਸਾਨ ਅਤੇ ਰਾਤ ਸਮੇਂ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ। ਕਿਸਾਨ ਕਹਿੰਦਾ ਹੈ ਕਿ ਮੈਨੂੰ ਕਦੇ ਵੀ ਠੰਡ ਆਪਣੇ ਟੀਚੇ ਤੋਂ ਰੋਕ ਨਹੀਂ ਸਕੀ। ਹੁਣ ਅਸੀਂ ਦਿੱਲੀ ਜਾਣ ਦਾ ਟੀਚਾ ਮਿੱਥਿਆ ਹੋਇਆ ਹੈ ਤੇ ਜਾ ਕੇ ਹੀ ਰਵਾਂਗੇ। ਕਿਸਾਨ ਆਪਣੀ ਵੀਲ੍ਹਚੇਅਰ ਦੀ ਮਦਦ ਨਾਲ ਕਰੀਬ 150 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਤੋਂ ਖਨੌਰੀ ਪਹੁੰਚਿਆ। ਦੱਸ ਦੇਈਏ ਕਿ 5 ਏਕੜ ਦਾ ਮਾਲਕ 5 ਦਿਨਾਂ 'ਚ ਖਨੌਰੀ ਸਰਹੱਦ ਤੇ ਪਹੁੰਚਿਆ। ਕਿਸਾਨ ਦਾ ਕਹਿਣਾ ਹੈ ਕਿ ਸਾਡੀ ਜ਼ਮੀਰ ਅਜੇ ਵੀ ਜ਼ਿੰਦਾ ਹੈ। ਦੱਸ ਦੇਈਏ ਕਿ ਅਪਾਹਿਜ ਕਿਸਾਨ ਅਤੇ ਰਾਤ ਸਮੇਂ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ। ਕਿਸਾਨ ਕਹਿੰਦਾ ਹੈ ਕਿ ਮੈਨੂੰ ਕਦੇ ਵੀ ਠੰਡ ਆਪਣੇ ਟੀਚੇ ਤੋਂ ਰੋਕ ਨਹੀਂ ਸਕੀ। ਹੁਣ ਅਸੀਂ ਦਿੱਲੀ ਜਾਣ ਦਾ ਟੀਚਾ ਮਿੱਥਿਆ ਹੋਇਆ ਹੈ ਤੇ ਜਾ ਕੇ ਹੀ ਰਵਾਂਗੇ। ਕਿਸਾਨ ਆਪਣੀ ਵੀਲ੍ਹਚੇਅਰ ਦੀ ਮਦਦ ਨਾਲ ਕਰੀਬ 150 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਠਿੰਡਾ ਤੋਂ ਖਨੌਰੀ ਪਹੁੰਚਿਆ। ਦੱਸ ਦੇਈਏ ਕਿ 5 ਏਕੜ ਦਾ ਮਾਲਕ 5 ਦਿਨਾਂ 'ਚ ਖਨੌਰੀ ਸਰਹੱਦ ਤੇ ਪਹੁੰਚਿਆ। ਕਿਸਾਨ ਦਾ ਕਹਿਣਾ ਹੈ ਕਿ ਸਾਡੀ ਜ਼ਮੀਰ ਅਜੇ ਵੀ ਜ਼ਿੰਦਾ ਹੈ। ਦੱਸ ਦੇਈਏ ਕਿ ਅਪਾਹਿਜ ਕਿਸਾਨ ਅਤੇ ਰਾਤ ਸਮੇਂ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ। ਕਿਸਾਨ ਕਹਿੰਦਾ ਹੈ ਕਿ ਮੈਨੂੰ ਕਦੇ ਵੀ ਠੰਡ ਆਪਣੇ ਟੀਚੇ ਤੋਂ ਰੋਕ ਨਹੀਂ ਸਕੀ। ਹੁਣ ਅਸੀਂ ਦਿੱਲੀ ਜਾਣ ਦਾ ਟੀਚਾ ਮਿੱਥਿਆ ਹੋਇਆ ਹੈ ਤੇ ਜਾ ਕੇ ਹੀ ਰਵਾਂਗੇ।
Subscribe to Oneindia channel and never miss an update.